ਇਹ ਮੇਰਾ ਇੱਕੇ ਸੁਪਨਾ ਜ਼ਿੰਦਗੀ ਦਾ, ਮੈਂ ਕਬੱਡੀ ਤੋਂ ਦੂਰ ਹੋ ਗਿਆ ਜਾਂ ਗੇਮਾਂ ਤੋਂ, ਮੈਨੂੰ ਆਪਾਂ ਕਬੱਡੀ ਰਿਸਪੈਕਟ ਕਰਦੇ, ਠੀਕ ਆ, ਆਪਾਂ ਉਹ ਉਹਦਾ ਅਲੱਗ ਹੁਣ ਸਿਸਟਮ ਬਣ ਚੁੱਕਿਆ ਹਨਾ, ਆਪਾਂ ਨਹੀਂ ਕਹਿੰਦੇ ਵੀ ਉਹ 'ਚ ਕੋਈ ਤੁਸੀਂ ਸੁਧਾਰ ਕਰੋ ਜਾਂ ਕੁਝ ਵੀ, ਠੀਕ ਆ, ਉਹ ਸਾਰੇ ਜੋ ਜਿਹਨੂੰ ਪਸੰਦ ਆ ਹਨਾ ਆਪਣਾ ਕਰ ਸਕਦੇ ਨੇ, ਆਪਾਂ ਪਿੱਛੇ ਹਟ ਗਏ। ਪਰ ਹੁਣ ਮੇਰਾ ਇੱਕ ਆਪਣਾ ਇੱਕ ਡ੍ਰੀਮ ਆ, ਮੈਂ ਚਾਹੁੰਦਾ ਵੀ ਵੀ ਮੈਂ ਮੇਰੀ ਦੁਸ਼ਮਣੀ ਸਿਰਫ ਸਟੀਰੋਇਡ ਨਾਲ ਆ। ਤੁਹਾਨੂੰ ਦੱਸਿਆ ਸੀ ਨਾ, ਮੈਂ ਕਾਲ ਤੇ ਗੱਲ ਕੀਤੀ ਸੀ ਵੀ ਇੱਕ ਮੇਰਾ ਵੀਰੇ ਕੋਈ ਦੁਸ਼ਮਣ ਆ ਜ਼ਿੰਦਗੀ 'ਚ ਤਾਂ ਸਟੀਰੋਇਡ ਆ, ਜਿਹਨੇ ਮੈਨੂੰ ਸਫਰ ਕਰਾਇਆ। ਮੈਂ ਗੱਲਾਂ ਕਰਦਾ ਰਹਿਣਾ ਵੀ ਮੈਂ ਇਹਨੂੰ ਕਰਾਊਂਗਾ ਇੱਕ ਵਾਰੀ। ਮੈਂ ਹਰ ਇੱਕ ਬੱਚੇ ਨੂੰ ਦੱਸਣਾ ਚਾਹੁੰਦਾ ਵੀ ਨੈਚੁਰਲ ਤੁਸੀਂ ਕੀ ਕੀ ਅਚੀਵ ਕਰ ਸਕਦੇ ਹੋ, ਵੀ ਤਾਂ ਕਿ ਕੋਈ ਜਵਾਕ ਨਾ ਕਿਸੇ ਦੇ ਸੁਪਨੇ ਨਾ ਟੁੱਟਣ। ਹਰ ਇੱਕ ਬੰਦੇ 'ਚ ਇੰਨੀ ਤਾਕਤ ਨਹੀਂ ਹੁੰਦੀ ਆਪਣੇ ਆਪ ਨੂੰ ਇਹ ਚੀਜ਼ ਕਰਨ ਦੀ, ਸਮਝ ਗਏ? ਕੋਈ ਸੋਚਦਾ ਕੋਈ ਜੇ ਤੁਹਾਡੇ 'ਚ ਆ ਨਾ ਤਾਂ ਹਰ ਇੱਕ ਬੰਦੇ 'ਚ ਨਹੀਂ, ਹਰ ਇੱਕ ਬੰਦਾ ਇਹ ਚੀਜ਼ ਆਪਣੇ ਹੱਥ ਤੇ ਕਰ ਨਹੀਂ ਸਕਦਾ। ਤੁਸੀਂ ਇਹ ਪ੍ਰਮਾਤਮਾ ਦੀ ਜਿਹੜੀ ਗੱਲਾਂ ਕਰਨੀਆਂ ਬਹੁਤ ਸੌਖੀਆਂ, ਬਹੁਤ ਗੱਲਾਂ ਕਰਦੇ ਲੋਕ ਹਨਾ, ਪਰ ਇਹ ਪ੍ਰਮਾਤਮਾ ਨੇ ਜਿਹੜੀ ਦਿੱਤੀ ਹੋਈ ਚੀਜ਼ ਹੈ ਬਹੁਤ ਅਨਮੋਲ ਆ। ਤੁਸੀਂ ਇਹਨੂੰ ਸਮਝੋ, ਆਪਣੇ ਗੁਰੂ ਸਾਹਿਬਾਨ ਹੋਏ ਨੇ ਨਾ, ਉਹਨਾਂ ਨੇ ਏਡੇ ਏਡੇ ਵਧੀਆ ਕੰਮ ਕੀਤੇ ਨੇ, ਜੰਗਾਂ ਲੜੀਆਂ, ਲੜਾਈਆਂ ਲੜੀਆਂ, ਉਹਨਾਂ ਕੋਲ ਇਹ ਚੀਜ਼ ਸੀ, ਕੀ ਸੀ ਉਹਨਾਂ ਮਾਈਂਡ ਸੈੱਟ ਸੀ ਹਨਾ, ਠੀਕ ਆ। ਪ੍ਰਮਾਤਮਾ ਤੋਂ ਮੰਗੋ ਤੁਸੀਂ। ਬਾਕੀ ਇੱਕ ਚੀਜ਼ ਇਹ ਹੁੰਦੀ ਆ ਵੀ ਜੇ ਤੁਹਾਡੇ ਕੋਲ ਐਂਡ ਤੇ ਪੱਲੇ ਹੀ ਪੈਣਾ ਹੁੰਦਾ, ਪੱਲੇ ਤੁਹਾਡੇ ਸਟਰਗਲ ਚੋਂ ਜੋ ਤੁਸੀਂ ਸਿੱਖਿਆ ਉਹੀ ਪੈਣਾ ਹੁੰਦਾ ਨਾ। ਜਦੋਂ ਮੰਜ਼ਿਲ ਤੇ ਪਹੁੰਚ ਗਏ ਤੁਸੀਂ, ਉਹ ਤਾਂ ਤੁਹਾਡਾ ਚਾਅ ਲਹਿ ਜਾਣਾ। ਪਰ ਜਿਹੜਾ ਤੁਸੀਂ ਹੁਣ ਆਪਾਂ ਹੁਣ ਮੰਨ ਲਓ ਵੀ ਆਉਣ ਵਾਲਾ ਫਿਊਚਰ ਤੁਹਾਡਾ ਚੈਨਲ ਬਹੁਤ ਗਰੋ ਕਰ ਜਾਣਾ, ਸਾਰਾ ਕੁਝ ਤੁਹਾਡਾ ਹੋ ਜਾਣਾ, ਪਰ ਜਿਹੜੀ ਅੱਜ ਚੀਜ਼ਾਂ ਨੇ ਅਸਲੀ ਸਫ਼ਰ ਤਾਂ ਹੈ ਨਾ, ਮਜ਼ੇਦਾਰ ਦਾ ਸਫ਼ਰ ਹੀ ਹੁੰਦਾ ਨਾ, ਤੁਸੀਂ ਸਫ਼ਰ ਹੀ ਕੱਟ ਗਏ। ਹੁਣ ਤੁਹਾਨੂੰ ਤੁਸੀਂ ਇਹ ਚੀਜ਼ ਵਧੀਆ ਤੁਹਾਨੂੰ ਲੱਗ ਵੀ ਯਾਰ, ਮੈਂ ਕਹਿੰਦਾ ਤੁਹਾਨੂੰ ਇੰਨੇ ਸਬਸਕ੍ਰਾਈਬਰ ਦੇ ਤੇ ਚੈਨਲ ਤੁਹਾਡਾ ਗਰੋ ਹੋ ਗਿਆ, ਜਿਹੜੀ ਆਹ ਚੀਜ਼ਾਂ ਸਟਰਗਲ ਕੀਤੀ ਹੈ ਜਿਹੜੀ ਆ।
ਮੈਂ ਭਾਈ ਕਦੀ ਐਡ ਨਹੀਂ ਲਈ।
ਠੀਕ ਹੈ ਜੀ।
ਮੈਂ ਕਦੀ ਉਹ ਪ੍ਰਮੋਸ਼ਨ ਉਹ ਨਹੀਂ ਹੋਈ, ਆਹੀ ਰੀਜ਼ਨ ਆ।
ਹਾਂ
ਬੜਿਆਂ ਨੇ ਸਾਥ ਦਿੱਤੀ, ਪਰ ਉਹ ਇਹ ਲੱਗਦਾ ਕਿ ਯਾਰ ਉਹ ਮੇਰੀ ਕਮਾਈ ਥੋੜੀ ਨਾ ਆ, ਉਹ ਤਾਂ ਮੈਂ ਖੈਰਾਤ ਕਾਈਂਡ ਆਫ ਆ।
ਹਾਂ। ਬਸ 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 ਜਿਹਨੂੰ ਇਹ ਚੀਜ਼ ਕਰਨੀ ਆ ਗਈ ਨਾ, ਜਿਹਨੂੰ ਜਿਹਨੂੰ ਸਬਰ ਰੱਖਣਾ ਆ ਗਿਆ, ਜਿਹਨੂੰ ਮਿਹਨਤ ਤੇ ਯਕੀਨ ਆ ਨਾ, ਉਹ ਬੰਦਾ ਮਾ- ਹਾਂ ਇੱਕ ਸੱਚੇ ਦੇ ਹੱਥ ਖਾਲੀ ਜ਼ਰੂਰ ਹੁੰਦੇ ਨੇ, ਥੋੜੇ ਚਿਰ ਲਈ ਹੁੰਦੇ ਨੇ, ਪਰ ਜਿੱਦਣ ਪ੍ਰਮਾਤਮਾ ਦਿੰਦਾ, ਮੈਂ ਨਹੀਂ ਕਹਿੰਦਾ ਪ੍ਰਮਾਤਮਾ ਦੇਵੇ ਨਾ ਦੇਵੇ, ਅਸੀਂ ਆਪਣਾ ਫਰਜ਼ ਨਿਭਾ ਕੇ ਜਾਵਾਂਗੇ। ਸਾਡੀ ਜਿਹੜੀ ਡਿਊਟੀ ਲੱਗੀ ਆ, ਇਕੱਲੇ ਇਕੱਲੇ ਬੱਚੇ ਨੂੰ ਕਹਿਣਾ ਨੈਚੁਰਲ ਬਾਡੀ ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ। ਕੋਈ ਤੁਹਾਨੂੰ ਸਲਾਹ ਦਿੰਦਾ ਕਿਸੇ ਵੀ ਤਰ੍ਹਾਂ ਦੀ ਵੀ ਆਹ ਚੀਜ਼ ਕਰ ਲਓ, ਇਹਦੇ ਬਿਨਾਂ ਨਹੀਂ ਕੁਛ ਹੋ ਸਕਦਾ, ਸਭ ਗਲਤ ਆ। ਆਪਾਂ ਕੀਤਾ, ਤੁਹਾਡੇ ਮੂਹਰੇ ਖੇਡ ਕੇ ਵੀ ਤੁਹਾਨੂੰ ਦਿਖਾਇਆ, ਹੁਣ ਆਹ ਚੀਜ਼ ਕਰ ਰਹੇ ਹਾਂ। ਪਹਿਲਾਂ ਗੇਮ ਖੇਡੀ, ਉਹ 'ਚ ਵੀ ਲੋਕਾਂ ਨੂੰ ਪਸੰਦ ਅੱਜ ਵੀ ਯਾਦ ਕਰਦੇ ਹਨ, ਸਰੀਰ ਬਣਾਇਆ, ਅੱਗੇ ਹੋਰ ਵੀ ਵਧੀਆ ਕਰਾਂਗੇ। ਹੁਣ ਇੱਕ ਪਾਸੇ ਨੂੰ ਹੋ ਗਏ ਹਨਾ, ਪਹਿਲਾਂ ਧਿਆਨ ਦੋ ਦੋ ਪਾਸੇ ਸੀ, ਹੁਣ ਇੱਧਰ ਆ ਗਏ ਨਾ, ਤੇ ਤੁਸੀਂ ਕੁਛ ਵੀ ਅਚੀਵ ਕਰ ਸਕਦੇ ਹੋ, ਬਸ ਮਾਈਂਡ ਸੈੱਟ ਤੁਹਾਡਾ ਵਧੀਆ ਚਾਹੀਦਾ। ਸੋ ਹੁਣ ਆਪਣਾ ਪਲੈਨਿੰਗ ਇਹ ਆ ਵੀ ਮੈਂ ਇੱਧਰ ਆ ਗਿਆ, ਹੁਣ ਮੇਰਾ ਟਾਰਗੇਟ ਇਹੀ ਆ ਵੀ ਮੇਰੀ ਜਿੰਨੀ ਕੁ ਉਮਰ ਰਹਿੰਦੀ ਆ, ਮੈਂ ਬੱਚਿਆਂ ਨੂੰ ਆਪਣੇ ਨੂੰ ਜਿਹੜੇ ਮੇਰੇ ਨਾਲ ਦੇ ਨੇ ਸਾਰਿਆਂ ਨੂੰ ਵਧੀਆ ਪਾਸੇ ਆਪਾਂ ਲਾ ਕੇ ਉਹਨਾਂ ਨੂੰ ਜਾਂਦੇ ਆਪਾਂ ਅਵੇਅਰ ਕਰ ਜਾਈਏ। ਕੋਈ ਵੀ ਬੰਦਾ ਤੁਹਾਨੂੰ ਕੋਈ ਗਲਤ ਚੀਜ਼ ਕਹਿੰਦਾ ਲੈਣ ਨੂੰ ਤੁਸੀਂ ਨਹੀਂ ਕਰਨੀ, ਆਪਣੀ ਮਿਹਨਤ ਤੇ ਯਕੀਨ ਰੱਖੋ, ਮਿਹਨਤ ਕਰਨ ਤੋਂ ਕਦੇ ਨਾ ਭੱਜੋ। ਜਿਹੜੇ ਸ਼ਾਰਟਕੱਟ ਨੇ ਤੁਹਾਨੂੰ ਹਮੇਸ਼ਾ ਗਲਤ ਰਸਤੇ ਲੈ ਕੇ ਜਾਣਗੇ। ਤੁਹਾਡੀ ਜਿਹੜੀ ਅਸਲੀ ਚੀਜ਼ ਤੁਸੀਂ ਸਿੱਖਣੀ ਆ, ਤੁਹਾਨੂੰ ਸ਼ਾਰਟਕੱਟ ਨੇ ਉਹ ਤੁਹਾਡੀ ਤੁਹਾਨੂੰ ਸਿੱਖਣ ਨਹੀਂ ਦੇਣੀ। ਡੌਂਕੀ ਲਾ ਕੇ ਅਮਰੀਕਾ ਜਾਣ 'ਚ ਤੇ ਜਹਾਜ਼ 'ਚ ਜਾਣ 'ਚ ਬਹੁਤ ਫਰਕ ਆ। ਜਿਹੜਾ ਡੌਂਕੀ ਲਾ ਕੇ ਜਾਊਗਾ ਨਾ, ਜਿਹੜੀ ਜਿਹੜੀ ਉਹ ਜਿਹੜਾ ਅਮਰੀਕਾ ਦਾ ਫੀਲਿੰਗ ਉਹਨੂੰ ਆਉਣੀ ਆ ਨਾ ਅਮਰੀਕਾ ਜਾ ਕੇ, ਉਹ ਜਹਾਜ਼ ਵਾਲੇ ਨੂੰ ਨਹੀਂ ਆਉਣੀ। ਜਿਹੜਾ ਉਹਨੇ ਡੌਂਕੀ ਦੇਖਣਾ ਨਾ ਵੀ ਜਾ ਕੇ ਜ਼ਿੰਦਗੀ ਸਿੱਖ ਵੀ ਡੀਪਲੀ ਦੇਖਣੀ ਆ ਵੀ ਜ਼ਿੰਦਗੀ ਹੁੰਦੀ ਕੀ ਆ, ਕਿਵੇਂ ਜਾ ਸਕਦੇ ਅਮਰੀਕਾ, ਕੱਲਾ ਕੱਲਾ ਸਟੈਪ ਉਹਨੇ ਕਿਵੇਂ ਚੱਕਿਆ। ਕੋਈ ਮਾਰ ਨਹੀਂ ਖਾਂਦਾ ਬੰਦਾ, ਜਿਹਨੇ ਐਡਾ ਲੈਵਲ ਦੇਖ ਲਿਆ ਨਾ, ਉਹਨੂੰ ਜੋ ਮਰਜ਼ੀ ਦਿਖਾ ਦਿਓ। ਅਮਰੀਕਾ ਜੇ ਜਹਾਜ਼ 'ਚ ਜਾਣਾ ਤਾਂ ਬੜਾ ਈਜ਼ੀਲੀ ਆ ਨਾ, ਮੁੜ ਵੀ ਆਉਂਦੇ ਆ ਕਈ ਬੰਦੇ, ਡੌਂਕੀ ਵਾਲਾ ਨਹੀਂ ਮੁੜਦਾ ਛੇਤੀ ਛੇਤੀ। ਸਮਝ ਉਹਨੇ ਸਾਰਾ ਕੁਝ ਜੋਗਾ ਰੱਲਾ ਦੇਖ ਲਿਆ। ਮੈਂ ਮੇਰੀ ਮੰਮੀ ਨਾਲ ਗੱਲ ਕਰਦਾ ਸੀ ਅੱਜ ਮਾਤਾ ਨਾਲ ਆਉਣ ਤੋਂ ਪਹਿਲਾਂ, ਮੈਂ ਕਿਹਾ ਮਾਤਾ ਵੀ ਕਈ ਵਾਰੀ ਮੈਂ ਦੇਖਦਾ ਵੀ ਆਪਣੇ ਪਲੇਅਰ ਹਨਾ ਪਿੱਛੋਂ ਆ ਕੇ ਵੀ ਆਪਾਂ ਸੁਣਦੇ ਆ ਵੀ ਯਾਰ ਇੰਨੇ ਬੰਦੇ ਨੇ ਇੰਨੇ ਮੋਟਰਸਾਈਕਲ ਜਿੱਤ ਲਏ, ਅੱਜ ਇੰਟਰਵਿਊ ਕਰਦੇ ਨੇ ਬੰਦੇ ਜਾ ਕੇ ਵੀ ਅੱਜ ਬੰਦਾ ਹਨਾ ਵੀ ਗਰੀਬੀ ਕੱਟ ਰਿਹਾ। ਮੰਮੀ ਨੂੰ ਮੈਂ ਕਿਹਾ ਵੀ, ਮੈਂ ਕਿਹਾ ਤੂੰ ਮਾਤਾ ਮੇਰੇ ਟੀਚਰ ਰਿਟਾਇਰ ਹੋਇਆ, ਮੈਂ ਕਿਹਾ ਮਾਤਾ ਵੀ ਤੁਸੀਂ ਟੀਚਰ ਹੋ, ਤੁਸੀਂ ਪੜ੍ਹੇ, ਠੀਕ ਆ, ਤੁਸੀਂ ਜੌਬ ਕਿੰਨੇ ਸਾਲ ਕੀਤੀ, ਮੈਂ ਕਿਹਾ ਤੁਹਾਨੂੰ ਅੱਜ ਪੈਸਿਆਂ ਦੀ ਲੋੜ ਪੈ ਜਾਵੇ, ਠੀਕ ਆ, ਮੈਂ ਕਿਹਾ ਵੀ ਮੰਨ ਲਓ ਅੱਜ ਤੁਹਾਡੇ ਕੋਲ ਜੌਬ ਹੈ ਨਹੀਂ, ਮੰਨ ਲਓ ਤੁਹਾਡੀ ਪੈਨਸ਼ਨ ਆ ਤੁਹਾਨੂੰ ਉਹ ਵੀ ਨਹੀਂ ਮਿਲਦੀ, ਤੁਹਾਨੂੰ ਬਹੁਤ ਲੋੜ ਪੈ ਜਾਵੇ, ਟਿਊਸ਼ਨ ਤਾਂ ਪੜ੍ਹਾ ਸਕਦੇ ਜਵਾਕਾਂ ਨੂੰ, ਮਿਹਨਤ ਤਾਂ ਕਿਤੇ ਨਹੀਂ ਗਈ। ਅੱਜ ਵੀ ਕਹਿ ਦਿਓ ਵੀ ਤੁਸੀਂ ਮੈਂ ਬਲਜੀਤ ਕੌਰ ਆ, ਮੈਂ ਬੱਚਿਆਂ ਨੂੰ ਟਿਊਸ਼ਨ ਦੇ ਰਿਹਾ, ਤੁਸੀਂ ਜਿੰਨੇ ਮਰਜ਼ੀ ਪੈਸੇ ਬਣਾ ਲਓ, ਕਿਉਂਕਿ ਕਲਾ ਤਾਂ ਹੈ ਨਾ। ਹੁਣ ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਵੀ ਅਸੀਂ ਤਕੜੇ ਕਿਵੇਂ ਹੋਏ ਆ, ਸਾਨੂੰ ਕੀ ਦੱਸ ਦੇਣਗੇ? ਉਹ ਤਾਂ ਚੀਜ਼ ਹੈ, ਤੁਸੀਂ ਸਾਰਾ ਉੜ ਗਏ ਉੱਥੋਂ ਦਾ, ਸਿੱਧਾ ਜਾ ਕੇ ਲੈਵਲ ਤੇ ਬਹਿ ਗਏ, ਜਾਂ ਲੈਵਲ ਤੋਂ ਬੰਦਾ ਥੱਲੇ ਗਿਰਦਾ ਉਹਨੂੰ ਰਸਤਾ ਪਤਾ ਹੀ ਨਹੀਂ। ਹੁਣ ਜਦ ਇੱਕ ਰਸਤੇ ਨਿਕਲ ਕੇ ਤੁਸੀਂ ਜਾਂ ਮਰਜ਼ੀ ਚੜ੍ਹ ਜਾਓ।
Shortcut slash steroid slash drug ਦੇ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਪਰ ਖੁਦ ਨੂੰ
ਖੁਦ ਨੂੰ ਨਹੀਂ ਦੇਖਣਾ। ਉਹ ਕਹਿੰਦੇ ਹੁੰਦੇ ਜੇ ਸ਼ਾਇਦ ਮੈਂ ਸਹੀ ਵਿਕਾਸ ਦਿਵਿਆ ਕੀਰਤੀ ਜੀ ਦੀ ਸੁਣਨੀ, ਕਹਿੰਦੇ ਵੀ ਦੁਨੀਆ ਜੈਸੇ ਚਾਹਤੀ ਹੈ ਨਾ ਜਾਦੂ ਕਾ ਖਿਲੌਣਾ ਹੈ, ਮਿਲ ਗਿਆ ਤਾਂ ਮਿੱਟੀ, ਨਹੀਂ ਮਿਲਾ ਤਾਂ ਸੋਨਾ ਹੈ। ਜਿੱਦਣ ਮਿਲ ਗਿਆ ਉਦੋਂ ਦਾ ਮਿੱਟੀ ਆ, ਕੋਈ ਵੀ ਚੀਜ਼ ਆ ਮਿੱਟੀ ਆ। ਗੁਰੂ ਨਾਨਕ ਪਾਤਸ਼ਾਹ ਕਹਿ ਗਏ ਵੀ ਕੁਝ ਵੀ ਮਿਲ ਗਿਆ ਉਦੋਂ ਦਾ ਮਿੱਟੀ ਆ, ਸਵਾਦ ਤਾਂ ਉਨਾ ਚਿਰ ਹੀ ਹੁੰਦਾ ਜਿੰਨਾ ਚਿਰ ਚੀਜ਼ ਮਿਲਦੀ।